ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। america ਦੇ ਰਾਸ਼ਟਰਪਤੀ ਡੋਨਾਲਡ trump ਤੇ ukraine ਦੇ ਰਾਸ਼ਟਰਪਤੀ zelensky ਦੇ ਦਰਮਿਆਨ ਜੋ ਵੀ ਬਹਿਸ ਹੋਈ ਹੈ, ਜੋ ਵੀ ਵਿਵਾਦ ਪੈਦਾ ਹੋਇਆ ਹੈ, ਉਹਨੇ ਨਵੀਆਂ ਚਰਚਾਵਾਂ ਨੂੰ ਜਨਮ ਦੇ ਦਿੱਤਾ ਹੈ। ਕਈ ਦੇਸ਼ zelensky ਦੇ ਯਾਨੀ ukraine ਦੇ ਹੱਕ ਦੇ ਵਿੱਚ ਆਉਂਦੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ Canada ਨੇ ਵੀ ਸਮਰਥਨ ਦੇਣ ਦਾ ਫੈਸਲਾ ਕਰ ਲਿਆ ਹੈ ਤੇ ਕਈ ਦੇਸ਼ ਹੋਰ ਵੀ ਨੇ ਜਿਹੜੇ ਹੱਕ ਦੇ ਵਿੱਚ ਡਟਦੇ ਹੋਏ ਨਜ਼ਰ ਆ ਰਹੇ ਨੇ। america ਤੋਂ ਬਾਅਦ ਸਿੱਧੇ zelensky London ਪਹੁੰਚਦੇ ਨੇ ਤੇ ਬ੍ਰਿਟਿਸ਼ ਜਿਹੜੇ ਪ੍ਰਧਾਨ ਮੰਤਰੀ ਨੇ ਕੀਰ ਸਟਾਰਮਰ, ਉਹਨਾਂ ਨੇ ਵੀ ਇੱਕ ਬੈਠਕ ਸੱਦ ਲਈ ਹੈ, ਜਿਹਦੇ ਵਿੱਚ 27 ਦੇ ਕਰੀਬ ਦੇਸ਼ ਅੱਜ ਸ਼ਾਮਲ ਹੋਣ ਜਾ ਰਹੇ ਨੇ। ਇਸ ਬੈਠਕ ਦੇ ਵਿੱਚ ਕਈ ਵਿਚਾਰਾਂ ਹੋਣਗੀਆਂ ਤੇ ਬੈਠਕ ਇੱਕ zelensky ਦੇ ਨਾਲ ਵੀ ਕੀਰ ਸਟਾਰਮਰ ਦੀ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਦੇ ਵਿੱਚ ਹੁਣ ਇੱਕ ਨਵੇਂ ਤਰ੍ਹਾਂ ਦੇ ਰਾਜਨੀਤਿਕ ਕੂਟਨੀਤਿਕ ਸਮੀਕਰਨ ਬਣਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਬਸ ਨਹੀਂ, ਰੂਸ ਦੀ ਇੱਕ ਲੀਡਰ ਹੈ, ਰੂਸੀ ਮੰਤਰਾਲੇ ਦੀ ਵਿਦੇਸ਼ ਮੰਤਰਾਲੇ ਦੀ ਤਰਜਮਾਨ ਹੈ, ਜਿਹਦਾ ਨਾਮ ਹੈ ਮਾਰੀਆ ਜ਼ਖਾਰੋਵਾ। ਉਹਨੇ ਨਵੀਂ ਚਰਚਾ ਛੇੜ ਦਿੱਤੀ ਹੈ। ਕਹਿੰਦੇ ਉਹਨੇ ਟੈਲੀਗ੍ਰਾਮ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨੇ ਕਿਹਾ ਕਿ ਜੋ ਕੁਝ ਕਿਹਾ ਗਿਆ zelensky ਵੱਲੋਂ ਉਹ ਗਲਤ ਸੀਗਾ, ਠੀਕ ਨਹੀਂ ਸੀਗਾ। ਤੇ ਕਹਿੰਦੀ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉੱਥੋਂ ਦੇ ਯਾਨੀ ਕਿ america ਦੇ ਰਾਸ਼ਟਰਪਤੀ ਡੋਨਾਲਡ trump ਤੇ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਆਪਣੇ ਆਪ ਨੂੰ ਰੋਕ ਕਿਵੇਂ ਲਿਆ? ਰੋਕ ਕਿਉਂ ਲਿਆ? ਰੋਕ ਉਹਨਾਂ ਨੇ ਇਸ ਕਰਕੇ ਕਿਹਾ ਕਿ ਰੋਕ ਕਿਵੇਂ ਲਿਆ ਕਿ ਉਹਨਾਂ ਨੇ zelensky ਦੇ ਥੱਪੜ ਕਿਉਂ ਨਹੀਂ ਮਾਰਿਆ। ਤਾਂ ਨਵੀਂ ਚਰਚਾ ਛਿੜਦੀ ਹੋਈ ਨਜ਼ਰ ਆ ਰਹੀ ਹੈ। ਰੂਸ ਦਾ ਪ੍ਰਤੀਕਰਮ ਸਾਹਮਣੇ ਆ ਚੁੱਕਿਆ ਹੈ ਤੇ ਕਈ ਦੇਸ਼ ਅਜਿਹੇ ਨੇ ਜਿਹੜੇ zelensky ਦੇ ਹੱਕ ਦੇ ਵਿੱਚ ਆਏ ਨੇ, ਜਿਨ੍ਹਾਂ ਦੀ ਸੂਚੀ ਹੈ ਜਿਹੜੀ ਉਹ ਕਾਫੀ ਲੰਮੀ ਚੌੜੀ ਹੈ, ਜਿਹਦੇ ਵਿੱਚ ਜਰਮਨੀ ਤੇ ਜਿਹੜੇ ਹੋਰ ਯੂਰਪੀਅਨ ਦੇਸ਼ ਨੇ ਉਹਨਾਂ ਨੇ ਵੀ ਹਮਾਇਤ ਦਾ ਐਲਾਨ ਕਰ ਦਿੱਤਾ ਹੈ, ਜਿਹਦੇ ਵਿੱਚ ਇਟਲੀ ਹੋ ਗਿਆ, ਲਾਤਵੀਆ ਹੋ ਗਿਆ, ਲਗਜ਼ਮਬਰਗ ਹੋ ਗਿਆ, ਇਸ ਤੋਂ ਇਲਾਵਾ ਪੋਲੈਂਡ ਹੋ ਗਿਆ, ਨੀਦਰਲੈਂਡ ਹੋ ਗਿਆ। Canada ਦੇ ਪ੍ਰਧਾਨ ਮੰਤਰੀ ਨੇ ਵੀ zelensky ਦਾ ਸਮਰਥਨ ਕਰਨ ਦਾ ਜਿਹੜਾ ਆਪਣਾ ਵਿਚਾਰ ਪ੍ਰਗਟਾ ਦਿੱਤਾ ਹੈ। ਪਰ ਹੁਣ ਜਿਹੜਾ ਇਹ ਵਿਵਾਦ ਚੱਲ ਰਿਹਾ ਹੈ, ਇਹਦਾ ਅਸਰ ਕੀ ਪਵੇਗਾ? ਇੱਕ ਤਾਂ ਇਹ ਹੈ ਕਿ nato ਦੇ ਖਾਤਮੇ ਦੀ ਕਹਿੰਦੇ ਸ਼ੁਰੂਆਤ ਹੋ ਸਕਦੀ ਹੈ। ਪਹਿਲਾਂ ਹੀ ਡੋਨਾਲਡ trump ਕਹਿ ਚੁੱਕੇ ਨੇ ਕਿ ਜਿਹੜਾ 32 ਦੇਸ਼ਾਂ ਦਾ nato ਬਣਿਆ ਹੋਇਆ, ਜਿਹਦੇ ਵਿੱਚ ਇੱਕ ਸੈਨਾਵਾਂ ਦਾ ਸੰਗਠਨ ਹੈ ਜਿਹਨੂੰ nato ਕਿਹਾ ਜਾਂਦਾ ਹੈ, ਇਹਦੇ ਵਿੱਚ ਉਹ ਕਹਿ ਚੁੱਕੇ ਨੇ ਕਿ ਉਹਦੇ ਵਿੱਚੋਂ america ਹਟ ਜਾਏਗਾ। ਤੇ ਵੈਸੇ ਵੀ ਇਹਦੇ ਵਿੱਚ ਇਹ ਹੁੰਦਾ ਹੈ ਕਿ 30 ਯੂਰਪੀਅਨ ਦੇਸ਼ ਨੇ ਜਿਹੜੇ ਯੂਰਪੀਅਨ ਦੇਸ਼ ਨੇ ਉਹ nato ਦਾ ਹਿੱਸਾ ਨੇ ਤੇ trump ਦਾ ਕਹਿਣਾ ਹੈ ਕਿ ਯੂਰਪੀਅਨ ਦੇਸ਼ ਆਪਣਾ ਕੋਟੇ ਦਾ ਜਿਹੜਾ ਖਰਚਾ nato ਨੂੰ ਨਹੀਂ ਦਿੰਦੇ, ਇਸ ਕਰਕੇ ਸਾਡੇ ਤੇ ਭਾਰ ਪੈਂਦਾ ਤੇ ਅਸੀਂ ਪਿੱਛੇ ਹਟ ਸਕਦੇ ਹਾਂ। ਦੂਜਾ ਇਹ ਹੈ ਕਿ trump ਕੋਈ ਵੱਡਾ ਪਲਟਵਾਰ ਕਰ ਸਕਦੇ ਨੇ, ਕੋਈ ਸਹੂਲਤਾਂ ਬੰਦ ਕਰ ਸਕਦੇ ਨੇ ukraine ਦੇ ਲਈ ਜਾਂ ਕੋਈ ਨਵਾਂ ਫੈਸਲਾ ਲੈ ਸਕਦੇ ਨੇ। ਕਹਿੰਦੇ ਉਹ ਪਲਟਵਾਰ ਦੀ ਨੀਤੀ ਦੇ ਵਿੱਚ ਵੀ ਕਾਫੀ ਯਕੀਨ ਰੱਖਦੇ ਨੇ। ਤੇ ਇਸ ਤੋਂ ਇਲਾਵਾ ਜਿਹੜੇ ਹੋਰ ਲੀਡਰ ਨੇ, ਜਿਹੜੇ ਯੂਰਪੀਅਨ ਯੂਨੀਅਨ ਦੇ ਲੀਡਰ ਨੇ, ਉਹਨਾਂ ਨੇ ਵੀ ਇਹਦੇ ਉੱਤੇ ਕਾਫੀ ਚਰਚਾਵਾਂ ਕੀਤੀਆਂ ਨੇ, ਕਿਉਂਕਿ trump ਨੇ ਪਿੱਛੇ ਜੇ ਇਹਨਾਂ ਦੇਸ਼ਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਟੈਰਿਫ ਲਾਉਣ ਦਾ ਐਲਾਨ ਕੀਤਾ ਹੋਇਆ ਹੈ। ਉਸ ਤੋਂ ਬਾਅਦ ਦੇ ਵਿੱਚ ਕਈ ਸਮਝੌਤੇ ਨੇ ਜਿਹੜੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਇਹ ਵੀ ਚਰਚਾਵਾਂ ਨੇ ਕਿ ਇਹਨਾਂ ਦੇਸ਼ਾਂ ਨੂੰ ਅਗਵਾਈ ਵਾਸਤੇ ਜਾਂ ਫਿਰ ਇੱਕ ਗੱਲਬਾਤ ਵਾਸਤੇ Trump ਵਰਗੇ ਲੀਡਰ ਦੀ ਲੋੜ ਨਹੀਂ ਹੈ, ਜੋ ਅਖਬਾਰਾਂ ਦੇ ਵਿੱਚ ਛਪਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਹੁਣ ਅੱਜ London ਦੇ ਵਿੱਚ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਇਸ ਪੂਰੇ ਵਿਵਾਦ ਤੋਂ ਬਾਅਦ, ਜਿਹਦੇ ਵਿੱਚ 27 ਦੇਸ਼ਾਂ ਦੇ ਪ੍ਰਤੀਨਿਧ ਯਾਨੀ ਕਿ ਕੁੱਲ ਮਿਲਾ ਕੇ 27 ਲੀਡਰ ਤੱਕ ਘੱਟੋ ਘੱਟ ਮਿਲ ਕੇ ਬੈਠਣਗੇ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਸਾਰੀ ਚਰਚਾ ਛਿੜੇਗੀ। ਤੁਹਾਨੂੰ ਦੱਸ ਦਈਏ ਕਿ ਮਿਨਰਲ ਜਿਹੜੇ ਹੁੰਦੇ ਨੇ, ਖਣਿਜ ਹੁੰਦੇ ਨੇ, ਉਹਨਾਂ ਦੀ ਡੀਲ ਨੂੰ ਲੈ ਕੇ ਮੀਟਿੰਗ ਸੀਗੀ america ਦੇ ਵਿੱਚ, white house ਦੇ ਵਿੱਚ। ਤਾਂ ਉਦੋਂ ਪਹਿਲਾਂ ਤਾਂ 50 ਮਿੰਟ ਜਿਹੜੀ ਮੀਟਿੰਗ ਚੱਲੀ ਹੈ, 30 ਮਿੰਟ ਤੱਕ ਤਾਂ ਨਾਰਮਲ ਚੱਲਦਾ ਰਿਹਾ। ਉਸ ਤੋਂ ਬਾਅਦ ਦੇ ਵਿੱਚ ਥੋੜਾ ਜਿਹਾ ਵਿਵਾਦ ਸ਼ੁਰੂ ਹੋ ਗਿਆ, ਇੱਕ ਦੂਜੇ ਵੱਲ ਉਂਗਲਾਂ ਖੜੀਆਂ ਕਰਕੇ ਲੀਡਰਾਂ ਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਤੇ ਕਾਫੀ ਕੁਝ ਇੱਕ ਦੂਜੇ ਦੇ ਉੱਤੇ ਇਲਜ਼ਾਮ ਲੱਗ ਗਏ। ਇੱਥੋਂ ਤੱਕ ਕਹਿ ਦਿੱਤਾ ਗਿਆ ਡੋਨਾਲਡ Trump ਵੱਲੋਂ ਕਿ ਤੀਜੇ ਵਿਸ਼ਵ ਯੁੱਧ ਦਾ ਜੂਆ ਖੇਡ ਰਹੇ ਨੇ zelensky, ਕਿਉਂਕਿ zelensky ਨੇ ਕਿਹਾ ਕਿ ਕਿਸੇ ਵੀ ਸਮਝੌਤੇ ਦੇ ਤਹਿਤ ਰੂਸ ਦੇ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਜੰਗਬੰਦੀ ਵਾਸਤੇ ਸਾਡੇ ਲਗਾਤਾਰ ਜੰਗਬੰਦੀ ਦਾ ਉਲੰਘਣ ਰੂਸ ਵੱਲੋਂ ਕੀਤਾ ਜਾ ਰਿਹਾ ਹੈ, ਸਾਡੇ ਜਿਹੜੇ ਪ੍ਰਿਜ਼ਨਰ ਨੇ, ਬੰਦੀ ਬਣਾਏ ਗਏ ਸੈਨਿਕ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਕਈ ਤਰ੍ਹਾਂ ਦੇ ਮੁੱਦੇ ਚੁੱਕੇ ਸੀਗੇ, ਜਿਸ ਤੋਂ ਬਾਅਦ ਦੇ ਵਿੱਚ ਬਹਿਸ ਹੋਈ ਤਾਂ zelensky ਉੱਥੋਂ ਰਵਾਨਾ ਹੋ ਗਏ ਤੇ ਸਿੱਧੇ ਉਹ London ਪਹੁੰਚ ਗਏ। ਹੁਣ London ਦੇ ਵਿੱਚ ਵੀ ਚਰਚਾਵਾਂ ਨੇ ਕਿ ਅੱਗੇ ਕੀ ਰਣਨੀਤੀ ਘੜੀ ਜਾਏਗੀ। ਵੱਖ-ਵੱਖ ਦੇਸ਼ ਇਸ ਦੌਰਾਨ ਇਕੱਠੇ ਹੁੰਦੇ ਨਜ਼ਰ ਆ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕੂਟਨੀਤਿਕ ਤੇ ਸਿਆਸੀ ਸਮੀਕਰਨ ਬਦਲਦੇ ਨੇ, ਅਪਡੇਟ ਆਏਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, america ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, america ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।